कल जेड़ा इंसिडेंट होया है बहुत ही सत्कार योग्य डॉ बी आर अंबेडकर साहब दी प्रतिमा ਨਾਲ ਜਿਹੜੀ ਛੇੜਛਾੜ ਦੀ ਕੋਸ਼ਿਸ਼ ਕੀਤੀ ਹੈ ਇੱਕ ਵਿਅਕਤੀ ਵੱਲੋਂ ਉਹ ਬਹੁਤ ਹੀ ਨਿੰਦਣਯੋਗ ਹੈ ਅਤੇ ਅਤੇ ਮੰਦ ਭਾਗੀ ਘਟਨਾ ਹੈ ਕਿਉਂਕਿ ਉਹ ਸਾਰੇ ਸਾਡੇ ਭਾਰਤੀਆਂ ਵਾਸਤੇ ਆਪਣੇ ਸਾਰੇ ਵਾਸਤੇ ਬਹੁਤ ਹੀ ਸਤਕਾਰਯੋਗ ਨੇ ਔਰ ਸਾਡੇ ਸੰਵਿਧਾਨ ਦੇ ਰਚੇਤਾ ਨੇ ਉਸ ਦੇ ਵਿੱਚ ਮੈਂ ਇਹ ਹੀ ਦੱਸਣਾ ਚਾਹੁੰਦਾ ਕਿ ਪੁਲਿਸ ਵੱਲੋਂ ਇਸ ਸਬੰਧ ਵਿੱਚ ਐਫ ਆਰ ਨੰਬਰ 6 ਮਿਤੀ 6 26 1 25 ਈ ਡਿਵੀਜ਼ਨ ਥਾਣਾ ਕਪੀਸ਼ਟ ਅੰਮ੍ਰਿਤਸਰ ਵਿੱਚ ਦਰਜ ਕੀਤੀ ਜਾ ਚੁੱਕੀ ਸਾਰੀਆਂ ਸੱਤ ਤੋਂ ਸੱਤ ਧਾਰਾਵਾਂ ਜੋ ਬਣਦੀਆਂ ਸੀ ਉਹ ਲਾਈਆਂ ਗਈਆਂ ਨੇ ਔਰ ਜਿਹੜਾ ਮੁਲਜ਼ਮ ਹੈ ਉਹ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜਿਹਦਾ ਨਾਂ ਹੈ ਆਕਾਸ਼ ਸਿੰਘ son of ਭੁਪਿੰਦਰ ਸਿੰਘ ਚੁੰਗਾ ਬਸਤੀ ਧਰਮਕੋਟ ਡਿਸਟ੍ਰਿਕਟ ਮੋਗਾ ਦਾ ਰਹਿਣ ਵਾਲਾ ਇਹਦੇ ਉੱਤੇ ਅਸੀਂ ਸਪੈਸ਼ਲ ਟੀਮਜ਼ ਲਾਈਆਂ ਹੈ ਜਿਹੜੀਆਂ ਕਿ ਹਰ ਤਰ੍ਹਾਂ ਨਾਲ ਇਹਦੀ ਜਿਹੜੇ ਸਭ ਤੋਂ ਸਾਡੇ ਬੈਸਟ ਆਫੀਸਰ ਨੇ ਉਹਦੀ ਇੰਟਰੋਗੇਸ਼ਨ ਕਰ ਰਹੇ ਨੇ ਔਰ ਜਿੰਨੇ ਵੀ ਐਵੀਡੈਂਸ ਹੈ ਚਾਹੇ ਇਹਦੀ ਸਿੱਧੇ ਤੌਰ ਤੇ ਪੁੱਛਗਿੱਛ ਹੈ ਚਾਹੇ ਕੋ ਟੈਕਨੀਕਲ ਹੈ ਕਿਉਂਕਿ ਇਹਦਾ ਮੋਬਾਈਲ ਵੀ ਉਸੇ ਮਿਲਿਆ ਹਰ ਤਰੀਕੇ ਨਾਲ ਅਸੀਂ ਸੈਂਟੀਫਿਕ ਤੌਰ ਤੇ ਵੀ ਇਹਦੀ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਸੋ ਦੈਟ ਸਾਨੂੰ ਪਤਾ ਲੱਗ ਸਕੇ ਕਿ ਇਹਦੇ ਨਾਲ ਕੋਈ ਹੋਰ ਬੰਦੇ ਅਟੈਚ ਹੈ ਜਾਂ ਕੋਈ ਹੋਰ ਪਿੱਛੇ ਕੋਈ ਇਹੋ ਜਿਹੀ ਵੱਡੀ ਕਾਂਸਪੀਰੇਸੀ ਤਾਂ ਨਹੀਂ ਸਾਰੀਆਂ ਚੀਜ਼ਾਂ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ ਔਰ ਮੈਂ ਸਭ ਨੂੰ ਭਾਰਤਵਾਸੀਆਂ ਨੂੰ ਪੰਜਾਬਵਾਸੀਆਂ ਨੂੰ ਔਰ ਗੁਰੂ ਨਗਰੀ ਦੇ ਵਸਨੀਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਫੇਅਰ ਔਰ ਵਧੀਆ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਕਿਉਂਕਿ ਆਪਾਂ ਸਾਰੇ ਹੀ ਜਿਹੜੇ ਆ ਸਾਡੇ ਵਾਸਤੇ ਇਸ ਤੋਂ ਇੰਪੋਰਟੈਂਟ ਗੱਲ ਕੋਈ ਨਹੀਂ ਹੈ ਇਹਦੇ ਜਿਹੜੀ ਦੂਜੀ ਗੱਲ ਹੈ ਕਿ ਮੈਂ ਜੋ ਅੱਜ ਸਾਡੇ ਭਰਾਵਾਂ ਨੇ ਬੰਦ ਦਾ ਕਾਲ ਦਿੱਤੀ ਹੈ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ ਆਪਾਂ ਨੂੰ ਬਹੁਤ ਦੁੱਖ ਹੈ ਪਰ ਆਪਾਂ ਸਾਰੇ ਸ਼ਾਂਤੀ ਬਰਕਰਾਰ ਰੱਖੀਏ ਕਿਉਂਕਿ ਭਾਈਚਾਰਕ ਸਾਂਭਾਸਤੇ ਪੰਜਾਬ ਦੇ ਵਿੱਚ ਆਪਣੀ ਬਹੁਤ ਪਹਿਲਾਂ ਹੀ ਇੱਜ਼ਤ ਮਾਣ ਹੈ ਇਸ ਗੱਲ ਦਾ ਆਪਾਂ ਸਾਰੇ ਇਕੱਠੇ ਰਹਿਣੇ ਆ ਤੇ ਇਹਦੇ ਚ ਮੇਰੀ ਸਭ ਨੂੰ ਬਰਜ਼ੋਰ ਅਪੀਲ ਵੀ ਹੈ ਕਿ ਆਪਾਂ ਸ਼ਾਂਤੀ ਬਰਕਰਾਰ ਰੱਖੀਏ ਸੀ ਪੁਲਿਸ ਵੱਲੋਂ ਜੋ ਵੀ ਇੰਤਜ਼ਾਮ ਨੇ ਉਹ ਵੀ ਨਾਲ ਕੀਤੇ ਫੈਸਿਲਿਟੇਟ ਕਰਨ ਵਾਸਤੇ ਲਾਉਂਡ ਆਰਡਰ ਨੂੰ ਟ੍ਰੈਫਿਕ ਨੂੰ ਔਰ ਇਸ ਤੋਂ ਇਲਾਵਾ ਜਿਹੜੀ ਗੱਲ ਪ੍ਰੀਲੀਮਿਨਰੀ ਤੌਰ ਤੇ ਕੁਛ-ਕਿਛ ਆਈ ਹੈ ਜਿਹੜਾ ਆਕਾਸ਼ ਸਿੰਘ ਹੈਗਾ ਇਹ ਸ਼੍ਰੀ ਉਨਕਾਸ ਕਮਿਊਨਿਟੀ ਨੂੰ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਹੈ ਔਰ ਇਹਦੇ ਚ ਜਿਹੜੀ ਮੇਨ ਗੱਲ ਸਾਹਮਣੇ ਆਈ ਹੈ ਕਿ ਉੱਥੇ ਕਿਸੇ ਜਥੇਬੰਦੀ ਵੱਲੋਂ ਮੈਂ ਉਹ ਉਹਨਾਂ ਨੂੰ ਉਹਨਾਂ ਨੇ ਕਿਤੇ ਜਿਹੜੀ ਸਿਵਲ ਅਥਾਰਟिटीज ਨੂੰ ਉੱਥੇ ਪ੍ਰਤੀਮਾਂ ਦੇ ਉੱਤੇ ਸਫਾਈ ਵਗੈਰਾ ਕਰਨ ਵਾਸਤੇ ਪੌੜੀ ਮੰਗਵਾਈ ਸੀ ਔਰ ਉਸ ਤੋਂ ਬਾਅਦ ਉੱਥੇ ਸ਼ਾਮ ਨੂੰ ਫੰਕਸ਼ਨ ਵੀ ਰੱਖਿਆ ਸੀ ਉਸ ਬਾਰੇ ਵੀ ਅਸੀਂ ਇਨਵੈਸਟੀਗੇਸ਼ਨ ਸਾਰੀ ਕਰਾਂਗੇ ਕਿ ਉਹ ਕਿਸ ਤਰੀਕੇ ਨਾਲ ਕਿਸੇ ਦੀ ਅਗਰ ਕੋਈ ਅੰਗਲੀ ਪਾਈ ਜਾਂਦੀ ਹੈ ਕਿਸੇ ਵੀ ਮੁਲਾਜ਼ਮ ਦੀ ਉਸ ਤੇ ਵੀ ਸਖਤ ਕਾਰਵਾਈ ਕੀਤੀ ਜਾਏਗੀ ਔਰ ਮੈਂ ਇਹ ਸਾਰਿਆਂ ਨੂੰ ਅਖੀਰ ਦੇ ਵਿੱਚ ਵਿਸ਼ਵਾਸ ਦਿਵਾਉਣਾ ਕਿ ਅਸੀਂ ਵਚਨਬੱਧ ਆਪਾਂ ਸ਼ਾਂਤੀ ਵੀ ਬਰਕਰਾਰ ਰੱਖਣੀ ਹੈ ਗੁਰੂ ਨਗਰੀ ਚ ਵੀ ਸਾਰੇ ਪੰਜਾਬ ਚ ਵੀ ਔਰ ਦੂਸਰਾ ਜਿਹੜੇ ਆਪਣੇ ਅਕਿਊਜ਼ ਨੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਉਣ ਦੇ ਲਈ ਵਚਨਬੱਧਤਾ ਮੈਂ ਦੁਬਾਰਾ ਦੁਹਰਾਉਂਦਾ